ਹੈਲੋ ਫਰੈਂਡਸ, ਆਪ ਸਾਰਿਆਂ ਨੂੰ ਸਵੇਰ ਦੀ ਪਿਆਰ ਭਰੀ ਸਤਿ ਸ੍ਰੀ ਅਕਾਲ ਹੈ ਜੀ। ਤੇ ਲੋ ਜੀ, ਸਾਢੇ ਦਸ ਵਜੇ ਦਾ ਟਾਈਮ ਹੋ ਚੁੱਕਿਆ ਤਾਂ ਤੇ ਅਸੀਂ ਘਰ ਤੋਂ ਨਿਕਲ ਗਏ ਤੇ ਜੀ ਗੁਰਦੁਆਰਾ ਸਾਹਿਬ ਅਸੀਂ ਚਲੇ ਗਏ ਤੇ ਗੁਰਦੁਆਰਾ ਸਾਹਿਬ ਪੰਜੋਖਰਾ ਸਾਹਿਬ, ਜੋ ਅੰਬਾਲੇ ਦੇ ਕੋਲ ਪੈਂਦਾ ਹੈ। ਇਹ ਵੀਡੀਓ ਮੇਰੀ ਸੰਡੇ ਦੀ ਹੈ ਜੀ, ਐਤਵਾਰ ਵਾਲੇ ਦਿਨ ਦੀ, ਪਰ ਮੈਂ ਪਾ ਅੱਜ ਰਹੀ ਹਾਂ ਕਿਉਂਕਿ ਮੇਰੇ ਕੋਲ ਵਿਆਹ ਦੀ ਵੀਡੀਓ ਬਣੀ ਹੋਈ ਸੀ ਪਹਿਲਾਂ, ਮੈਂ ਉਹ ਅਪਲੋਡ ਕਰੀ ਹੈ ਤੇ ਅੱਜ ਮੈਂ ਪਾਈ ਹੈ ਜੀ ਗੁਰਦੁਆਰਾ ਸਾਹਿਬ ਦੀ। ਅਸੀਂ ਐਤਵਾਰ ਵਾਲੇ ਦਿਨ ਗਏ ਤੇ ਗੁਰਦੁਆਰਾ ਸ੍ਰੀ ਪੰਜੋਖਰਾ ਸਾਹਿਬ, ਜੋ ਕਿ ਅੰਬਾਲੇ ਦੇ ਕੋਲ ਹੈ, ਹਨਾ। ਉਰੇ ਸੁੱਖਾਂ ਬਾਹਰ ਆਂਦੀਆਂ ਜੀ, ਗੁੰਗੇ ਵੀ ਬੋਲਣ ਲੱਗ ਜਾਂਦੇ ਆ ਉਰੇ। ਜਿਹੜਾ ਬੱਚਾ ਬਿਮਾਰ ਰਹਿੰਦਾ ਹੈ ਜਾਂ ਹੱਕ ਪਾ ਕੇ ਬੋਲਦਾ ਹੈ ਜਾਂ ਗੁੰਗਾ ਹੁੰਦਾ ਹਨਾ, ਉਹ ਕਾਫੀ ਹੱਦ ਤੱਕ ਠੀਕ ਹੋ ਜਾਂਦਾ ਹੈ। ਉਰੇ ਪਿਛਲੇ ਪਾਸੇ ਸਰੋਵਰ ਹੈ, ਸਰੋਵਰ ਸਾਹਿਬ ਹੈ, ਉੱਥੇ ਤੁਸੀਂ ਨਲਾ ਕੇ ਲਿਆਓ ਬੱਚਿਆਂ ਨੂੰ ਪੰਜ ਜਾਂ ਦਸ ਐਤਵਾਰ, ਪੰਜ ਐਤਵਾਰ ਹਨਾ, ਪ੍ਰੋਪਰ ਪੰਜ ਐਤਵਾਰ ਨੂੰ ਨਲਾ ਕੇ ਲਿਆਓ, ਤੁਹਾਡਾ ਬੱਚਾ ਬਿਲਕੁਲ ਠੀਕ ਹੋ ਜਾਊਗਾ, ਬੋਲਣ ਲੱਗ ਜਾਊਗਾ ਜੀ ਤੁਹਾਡਾ ਬੱਚਾ। ਤੇ ਫਿਲਹਾਲ ਰੂਪ ਮਾਰ ਰਹੀ ਆ ਮਸਤੀ ਉਰੇ ਖੜੀ। ਤੇ ਗੁਰਦੁਆਰਾ ਸਾਹਿਬ ਅਸੀਂ ਬੈਠੇ ਤੇ ਬਾਹਰ ਮੱਥਾ ਟੇਕ ਕੇ। ਤੇ ਕਰੋ ਜੀ ਦਰਸ਼ਨ ਸ਼੍ਰੀ ਪੰਜੋਖਰਾ ਸਾਹਿਬ। ਉਰੇ ਅੱਠਵੀਂ ਪਾਤਸ਼ਾਹੀ ਸ਼੍ਰੀ ਗੁਰੂ ਹਰਕ੍ਰਿਸ਼ਨ ਜੀ ਆਏ ਤੇ ਉਰੇ ਜਿਹੜੇ ਅੱਠਵੀਂ ਪਾਤਸ਼ਾਹੀ ਹੈ ਨਾ ਸ਼੍ਰੀ ਗੁਰੂ ਹਰਕ੍ਰਿਸ਼ਨ ਜੀ, ਉਹ ਆਏ ਤੇ ਇਸ ਸਥਾਨ ਤੇ, ਇਸ ਕਰਕੇ ਸ਼੍ਰੀ ਹਰਕ੍ਰਿਸ਼ਨ ਰਾਏ ਜੀ ਦਾ ਗੁਰਦੁਆਰਾ ਸਾਹਿਬ ਬਣਿਆ ਹੋਇਆ ਉਰੇ।
ਗੁਰੂ ਦੀ ਗੋਦ ਵਿੱਚ ਬੈਠ ਕੇ ਗੁਰੂ ਦੀਆਂ ਗੱਲਾਂ ਸੁਣੀਏ ਤੇ ਸੁਣੀਏ।
ਵਾਹਿਗੁਰੂ ਸੱਚੇ ਪਾਤਸ਼ਾਹ। ਤੋ ਲੋ ਜੀ, ਇੱਕ ਘੰਟਾ ਅਸੀਂ ਗੁਰਦੁਆਰਾ ਸਾਹਿਬ ਦੇ ਮੂਹਰੇ ਬੈਠੇ ਰਹੇ, ਉੱਥੇ ਆਪਣੀ ਹਾਜ਼ਰੀ ਲਵਾਈ। ਉਸ ਤੋਂ ਬਾਅਦ ਆਏ ਤੇ ਆਪਾਂ ਲੰਗਰ ਦੇ ਵਿੱਚ, ਕਿਉਂਕਿ ਬਬਜੋਤ ਦੇ ਪਾਪਾ ਔਰ ਬੱਚਿਆਂ ਨੇ ਲੰਗਰ ਖਾ ਲਿਆ ਤਾਂ ਇਹ ਬੈਠੇ ਤੇ ਬਾਹਰ, ਲੇਕਿਨ ਮੈਂ ਅੰਦਰ ਥੋੜੀ ਜਿਹੀ ਸੇਵਾ ਕਰਾਉਣ ਚਲੀ ਗਈ। ਮੈਂ ਗਈ ਅੰਦਰ ਭਾਂਡੇ ਮਾਂਜਣ, ਮੈਂ ਕਿਹਾ ਚਲੋ ਸਾਰੇ ਸੇਵਾ ਕਰਾ ਰਹੇ ਆ। ਫਿਰ ਮੈਂ ਇੱਕ ਘੰਟਾ ਅੰਦਰ ਭਾਂਡਿਆਂ ਤੇ ਲਵਾਇਆ, ਭਾਂਡੇ ਮਾਂਜੇ ਆ ਜੀ ਆਪਾਂ ਨੇ। ਵਾਹਿਗੁਰੂ ਜੀ ਦੀ ਲੰਗਰ ਦੀ ਸੇਵਾ ਤਾਂ ਚਲੋ ਹੋ ਰਹੀ ਤੀ, ਆਪਾਂ ਨੇ ਬਰਤਨਾਂ ਦੀ ਸੇਵਾ ਕਰੀ ਹੈ।
ਤੇ ਕਹਿੰਦੇ ਆ ਨਾ ਆਪਾਂ ਜਾਂਦੇ ਆ ਸਾਰੇ ਕਿਤੇ, ਲੇਕਿਨ ਸੇਵਾ ਨਹੀਂ ਕਦੇ ਕਰਾਂਦੇ। ਮੈਂ ਵੀ ਪਹਿਲੀ ਵਾਰ ਕਰਾਈ ਹੈ, ਬਹੁਤ ਵਧੀਆ ਮਨ ਨੂੰ ਸਕੂਨ ਮਿਲਿਆ ਜੀ ਕਰਾ ਕੇ ਸੇਵਾ। ਤੇ ਗੁਰਦੁਆਰਾ ਸਾਹਿਬ ਕਾਫੀ ਹੱਦ ਤੱਕ ਕਸ਼ਟ ਕੱਟੇ ਜਾਂਦੇ ਆ। ਉਰੇ ਭੀੜ ਬਹੁਤ, ਹਰ ਸੰਡੇ ਨੂੰ ਭੀੜ ਹੁੰਦੀ ਆ ਉਰੇ, ਬਹੁਤ ਜ਼ਿਆਦਾ ਭੀੜ ਹੁੰਦੀ ਆ ਸੰਡੇ ਨੂੰ। ਤੇ ਲੋ ਜੀ, ਲੰਗਰ ਹਾਲ ਤੋਂ ਬਾਅਦ ਸੇਵਾ ਕਰਾਉਣ ਤੋਂ ਮੈਂ ਆਪਣਾ ਲੰਗਰ ਛਕਿਆ। ਉਸ ਤੋਂ ਬਾਅਦ ਹੁਣ ਅਸੀਂ ਘਰ ਨੂੰ ਰਵਾਨਾ ਹੋ ਰਹੇ ਹਾਂ।
ਭਾਵੇਂ ਲੈ ਲੈਂਦੇ ਹਨਾ।
ਰੂਪ ਕਹਿੰਦੀ ਮੈਂ ਪਾਣੀ ਪੀਣਾ ਹੈ, ਆਂਦੇ ਆਂਦੇ ਪਾਣੀ ਪਿਲਾਉਣ ਲੱਗੇ ਆ ਰੂਪ ਨੂੰ।
ਹੂੰ, ਲੈ ਲੈ ਪਾਣੀ ਪੀਣਾ ਉਹਦੇ।
ਤੇ ਲੋ ਜੀ, ਆ ਗਏ ਅਸੀਂ ਬਾਹਰ। ਹੁਣ ਬਾਹਰ ਲੱਗ ਰਿਹਾ ਤਾਂ ਮੇਲਾ, ਤੇ ਬੱਚੇ ਤਾਂ ਤੁਹਾਨੂੰ ਪਤਾ ਹੀ ਹੈ, ਮੇਲਾ ਦੇਖ ਕੇ ਮਨ ਮਚਲ ਜਾਂਦਾ ਨਿਆਣਿਆਂ ਦਾ। ਤੇ ਮੈਂ ਲੈਣਾ ਤਾਂ ਰੂਪ ਦਾ ਰੁਮਾਲਾ, ਜੋ ਸਿਰ ਤੇ ਬੰਨਦੇ ਆ ਰੁਮਾਲਾ, ਉਹ ਰੂਪ ਦਾ ਛੋਟਾ ਹੋ ਗਿਆ ਸਿਰ ਤੇ ਬੰਨਣ ਵਾਲਾ, ਕਿਉਂਕਿ ਅਕਸਰ ਰੂਪ ਗੁਰਦੁਆਰਾ ਸਾਹਿਬ ਜਾਂਦੇ ਰਹਿੰਦੇ ਆ ਅਸੀਂ, ਤਾਂ ਫਿਰ ਗੁਰਦੁਆਰਾ ਸਾਹਿਬ ਤਾਂ ਰੁਮਾਲਾ ਤਾਂ ਜ਼ਰੂਰੀ ਹੈ, ਹਨਾ। ਤੇ ਰੂਪੈਂਜਲ ਦਾ ਰੁਮਾਲਾ ਲੈਣਾ। ਤੇ ਬਬਜੋਤ ਦੇ ਪਾਪਾ ਦੇਖ ਰਹੇ ਆ ਗੁਟਕਾ, ਜੋ ਕਿ ਵਿੱਚ ਸਾਰੇ ਪਾਠ ਹੁੰਦੇ ਆ, ਜਪਜੀ ਸਾਹਿਬ ਹੋ ਗਿਆ ਹਨਾ, ਸੁਖਮਨੀ ਸਾਹਿਬ ਹੋ ਗਿਆ, ਇਹ ਵਾਲਾ ਗੁਟਕਾ ਲੈਣਾ ਅਸੀਂ। ਸਾਡੇ ਕੋਲ ਪਹਿਲਾਂ ਤਾਂ ਪੁਰਾਣਾ ਹੋ ਗਿਆ ਬਹੁਤ ਜ਼ਿਆਦਾ, ਤੇ ਗੁਟਕਾ ਲੈਣਾ ਹੁਣ ਆਪਾਂ ਨੇ ਗੁਰਦੁਆਰਾ ਸਾਹਿਬ ਤੋਂ, ਸੁਖਮਨੀ ਸਾਹਿਬ ਦਾ ਪਾਠ ਹੋਵੇ ਜਿਹਦੇ ਵਿੱਚ, ਤੇ ਉਹ ਵਧੀਆ ਲੱਗਦਾ ਹਨਾ, ਕਰਨ ਨਾਲ ਮਨ ਨੂੰ ਸਕੂਨ ਮਿਲਦੀ ਸਕੂਨ ਮਿਲਦਾ ਹੈ ਜੀ। ਜੇ ਆਪਾਂ ਸੁਖਮਨੀ ਸਾਹਿਬ ਦਾ ਪਾਠ ਕਰੋ, ਦਿਨ 'ਚ ਇੱਕ ਵਾਰ ਵੀ ਕਰ ਲਓ ਨਾ ਤੁਸੀਂ, ਤੇ ਤੁਹਾਡੇ ਮਨ ਨੂੰ ਕਾਫੀ ਹੱਦ ਤੱਕ ਸ਼ਾਂਤੀ ਹੁੰਦੀ ਹੈ ਤੇ ਘਰ ਦੇ ਵਿੱਚ ਸੁੱਖ ਸੰਪਤੀ ਆਂਦੀ ਹੈ।
ਜਦੋਂ ਹੀ ਰੁਮਾਲ ਲਟਕ ਰਹੇ ਜਿਹੜੇ ਆਪਾਂ ਦਸ ਦਸ ਰੁਪਏ ਕੇ ਲਏ ਤੇ ਹਨਾ।
ਔਰ ਸੁਖਮਨੀ ਦਾ ਨਾਮ ਹੀ ਹੁੰਦਾ ਸੁੱਖਾਂ ਦੀ ਮਨੀ ਹਨਾ, ਇਹ ਸੁੱਖਾਂ ਦੀ ਮਨੀ ਹੈ ਜੀ। ਤੇ ਇੱਧਰ ਖਿਡੌਣਿਆਂ ਦੀ ਦੁਕਾਨਾਂ ਕਾਫੀ ਹੱਦ ਤੱਕ ਬਹੁਤ ਜ਼ਿਆਦਾ ਮੇਲਾ ਹਰ ਸੰਡੇ ਨੂੰ ਭਰਦਾ ਆ ਉਰੇ।
ਹੈਂ, ਮੇਲਾ ਲੱਗ ਰਿਹਾ ਨਾ ਉੱਧਰ। ਤੁਸੀਂ ਕੀ ਕਰਨ ਜਾ ਰਹੇ ਹੋਰ?
ਕੜਾ ਲੈਣਾ ਹੈ ਨਾ, ਉਹ ਪੈਸੇ ਨਹੀਂ ਮਿਲਦੇ ਜ਼ਿਆਦਾ।
ਆ ਪਏ ਆ ਹੋਰ। ਲੋ ਜੀ ਫਰੈਂਡਸ, ਆਪਾਂ ਗਏ ਤੇ ਅੱਜ ਗੁਰਦੁਆਰਾ ਸਾਹਿਬ ਤੇ ਪੌਣੇ ਦੋ ਹੋ ਗਏ, ਹੁਣ ਚੱਲਦੇ ਆ ਘਰ ਨੂੰ, ਕਿਉਂਕਿ ਅਸੀਂ ਘਰਾਂ ਤੇ ਨਾ ਪੌਣੇ ਇੱਕ ਗਿਆਰਾਂ ਵਜੇ ਨਿਕਲ ਕੇ ਆਏ ਤੇ। ਤੇ ਇਹ ਨਾ ਗੁਰਦੁਆਰਾ ਸ੍ਰੀ ਪੰਜੋਖਰਾ ਸਾਹਿਬ ਹੈ ਜਿੱਥੇ ਆਏ ਤੇ। ਤੇ ਉਰੇ ਹਰ ਸੰਡੇ ਨੂੰ ਨਾ ਮਤਲਬ ਬਹੁਤ ਵਧੀਆ ਸੰਡੇ ਨੂੰ ਲੋਕ ਆਉਂਦੇ ਆ ਮੱਥਾ ਮੁੱਥਾ ਟੇਕਣ, ਕਈ ਸੇਵਾ ਕਰਾਉਣ ਆਉਂਦੇ ਆ ਬਹੁਤ ਜ਼ਿਆਦਾ। ਤੇ ਬਾਕੀ ਹਾਂ, ਇਹਨੇ ਕੜਾ ਲਿਆ, ਰੂਪ ਨੇ ਲਏ ਭਾਂਡੇ। ਰੂਪ ਕਹਿ ਰਹੀ ਮੈਂ ਅੱਡ ਹੋ ਗਈ, ਹੁਣ ਅੱਡ ਆਪਣਾ ਖਾਣਾ ਖੂਣਾ ਨਾ ਅਲੱਗ ਬਣਾਇਆ ਕਰੇਗੀ ਰੂਪ। ਤੇ ਰੂਪ अलग होगी हमारी फैमिली से, ये अपना किचन अलग है। ये ਲੱਡੂ ਕਹਾਂ ਤੇ ਮਿਲੇ?
ਉੱਥੇ ਹੀ ਮਿਲ ਰਹੇ ਤੇ।
ਅੰਦਰ।
ਆ ਤਾਂ ਬਹੁਤ ਕੁਝ ਮਿਲ ਰਿਹਾ ਤਾਂ ਨਹੀਂ, ਉਹ ਡੱਬੇ ਚੜੇ ਆ ਨਾ, ਉਹ ਨਾਲ ਕੀ ਨਾਲ ਵੰਡ ਰਹੇ ਆ ਲੋਕਾਂ ਨੂੰ ਬਾਹਰ।
ਲੈ ਵੀ ਰੂਪ ਕਿਉਂ ਕੜਾ
ਜਿਹੜੇ ਸੇਵਾ ਕਰਾ ਰਹੇ ਆ ਨਾ ਅੰਦਰ, ਉਹਨਾਂ ਨੂੰ ਬ੍ਰੈਡ, ਸਮੋਸਾ, ਚਾਹ, ਜਿਹੜੇ ਭਾਂਡੇ ਮਾਂਜ ਰਹੇ ਆ ਜਾਂ ਕੋਈ ਵੀ ਸੇਵਾ ਕਰਾ ਰਿਹਾ, ਉਹਨਾਂ ਵਾਸਤੇ ਬਹੁਤ ਵਧੀਆ ਫੈਸਿਲਿਟੀ ਹੈ ਅੰਦਰ। ਤੇ ਸੇਵਾ ਮਤਲਬ ਵਾਕਈ ਦੁਨੀਆ ਬਹੁਤ ਦਾਨੀ ਆ ਬਈ। ਤੇ ਚਲੋ ਜੀ, ਘਰ ਨੂੰ ਚੱਲਦੇ ਆ ਹੁਣ ਆਪਾਂ, ਤੇ ਮਿਲਦੇ ਆ ਨੈਕਸਟ ਵਲੋਗ ਦੇ ਵਿੱਚ। ਤਦ ਤੱਕ ਕੇ ਲਈ ਬਾਏ ਬਾਏ।